ਸਤਿ ਸ੍ਰੀ ਅਕਾਲ ਦੋਸਤੋ, ਜਿੰਨੇ ਵੀ ਆਪਣੇ ਚੈਨਲ ਤੇ ਭਰਾ ਆਪਣੇ ਨਾਲ ਜੁੜੇ ਹੈ, ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਆਪਣੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੈ। ਤਾਂ ਇਸੇ ਤਰ੍ਹਾਂ ਹੀ ਮੇਰਾ ਵੀਰ ਪਿਆਰ ਦਿੰਦੇ ਰਿਹਾ ਕਰੋ ਤੇ ਵੀਡੀਓ ਨਾਲ ਬਣਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਵੀ ਆਪਾਂ ਅੰਤਰ ਸਮਝ ਲੈਂਦੇ ਹਾਂ ਬਾਈ, ਆਹ ਵੈਰਾਈਟੀ ਬਾਹਲੀ ਚੰਗੀ ਹੈ, ਆਹ ਵੈਰਾਈਟੀ ਬਾਹਲੀ ਮੰਦੀ ਹੈ। ਬਾਈ ਜੀ, ਵੈਰਾਈਟੀਆਂ ਸਾਰੀਆਂ ਹੀ ਚੰਗੀਆਂ ਹੁੰਦੀਆਂ, ਜਿਹੜੀਆਂ ਹਾਈਬ੍ਰਿਡ ਵੈਰਾਈਟੀਆਂ ਨਾ, ਤਕਰੀਬਨ ਸਾਰੀਆਂ ਹੀ ਚੰਗੀਆਂ ਹੁੰਦੀਆਂ। ਵੈਰਾਈਟੀ ਕੋਈ ਵੀ ਨਹੀਂ ਮਾੜੀ। ਤੇ ਆਪਾਂ ਨੂੰ ਕੀ ਪ੍ਰੋਬਲਮ ਆਉਂਦੀ ਹੈ? ਪਾਣੀ ਦਾ ਬਹੁਤ ਫਰਕ ਪੈ ਜਾਂਦਾ ਬਈ, ਮੌਸਮ ਦਾ ਵੀ ਬਹੁਤ ਫਰਕ ਪੈ ਜਾਂਦਾ। ਮੇਨ ਮੁੱਦਾ ਮੌਸਮ ਦਾ ਕਾਰਨ। ਅੱਜ ਮੌਸਮ ਜ਼ਰੂਰ ਬਦਲ ਗਿਆ ਤੇ ਮੌਸਮ ਦੇ ਬਦਲਣ ਨਾਲ ਹੀ ਕਿੰਨਾ ਅੰਤਰ ਪੈ ਗਿਆ ਬਾਈ। ਆਹ ਦੇਖੋ ਬਾਈ, 3 ਨੰਬਰ ਪਾਣੀ ਤੇ ਆ ਵੈਰਾਈਟੀ, ਬਹੁਤ ਸੋਹਣੀ ਵੈਰਾਈਟੀ ਹੈ, ਬਹੁਤ ਵਧੀਆ ਫੁਟਾਰਾ ਹੈ। ਤੇ ਪਾਣੀ ਇਹਦੇ ਵਿੱਚ ਵੀ, ਇਸ ਤੋਂ ਵੀ ਪਾਣੀ ਚੰਗਾ ਪੈਂਦਾ ਯਾਰ। ਆਪਾਂ ਕੀ ਕਹਿ ਦਈਏ ਵੀ ਵੈਰਾਈਟੀ ਦਾ ਹੈ, ਵੈਰਾਈਟੀ ਕੋਈ ਨਹੀਂ ਮਾੜੀ, ਵੈਰਾਈਟੀਆਂ ਸਾਰੀਆਂ ਹੀ ਵਧੀਆ। ਤੇ ਆਹ ਦੇਖੋ, ਆਹ ਵੀ ਬਹੁਤ ਸੋਹਣਾ ਬਈ, ਵਧੀਆ ਫੁਟਾਰਾ ਕੀਤਾ ਇਹਨੇ ਵੀ। ਠੀਕ ਹੈ ਨਾ ਬਾਈ? ਬਾਈ, ਵੈਰਾਈਟੀਆਂ ਦਾ ਕੋਈ ਜ਼ਿਆਦਾ ਅੰਤਰ ਨਹੀਂ ਹੁੰਦਾ, ਇਹ ਮੌਸਮ ਦੇ ਕਾਰਨ ਹੀ। ਜੇ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਗਿਆ ਮੌਸਮ, ਤੇ ਮੌਸਮ ਦੇ ਬਦਲਣ ਨਾਲ ਹੀ ਇਹਨੇ ਕੰਨ ਚੱਕ ਜਾਣੇ। ਜਿਹੜੀ ਜੀਰੀ ਹੈ ਨਾ, ਇਹਨੇ ਨਾਲ ਦੀ ਨਾਲ ਕੰਨ ਚੱਕ ਜਾਣੇ ਆ। ਕੋਈ ਫਸਲ ਲਾ ਲਓ, ਨਰਮਾ ਵੀ ਲਾ ਲਓ, ਨਰਮੇ ਦੀ ਵੀ ਜਿਹੜੀ ਵੈਰਾਈਟੀ ਮਤਲਬ ਹਰਾ ਭਰਾ ਦਿਸਣ ਲੱਗ ਜਾਂਦਾ ਸਾਰਾ। ਦੇਖੋ ਜੀ, ਦੇਖੋ ਬਾਈ। ਲੈ ਵੀ ਬਾਕੀ ਤੁਹਾਨੂੰ ਦੱਸਾਂਗੇ ਕੱਲ੍ਹ ਨੂੰ ਆਪਾਂ ਵੀਡੀਓ ਬਾਰੇ ਵੀ ਕਿੰਨੇ ਦਿਨਾਂ ਦੀ ਵੈਰਾਈਟੀ ਹੋਊਗੀ ਤੇ ਆਪਾਂ ਕਿਹੜੀ ਕਿਹੜੀ ਇਹਦੇ 'ਚ ਖਾਦ ਪਾਈ ਹੈ। ਠੀਕ ਹੈ ਬਾਈ ਜੀ। ਆਹ ਤਾਂ ਬਾਈ ਜੀ 28P67 ਹੈ, ਬਹੁਤ ਸੋਹਣੀ ਫੁਟਾਰਾ ਇਹਦਾ। ਲੈ ਵੀ ਦੋਸਤੋ, ਅੱਜ ਆਪਣੇ ਕੋਲੇ ਥੋੜ੍ਹਾ ਟਾਈਮ ਘੱਟ ਆ ਤੇ ਆਪਾਂ ਕਰਦੇ ਹਾਂ ਐਂਡ ਹੁਣ ਵੀਡੀਓ ਦਾ। ਧੰਨਵਾਦ, thank you.